ਦਸਤਾਰ, ਦਸਤਾਰ ਦੇ।
ਸਰ, ਹੱਥ ਉੱਤੇ ਕਰੋ।
ਸਰ, ਇੱਧਰ।
ਬਲਜੀਤ ਕਿੱਥੋਂ? ਅੱਛਾ।
ਤੇ ਥੋੜਾ ਮਗਰੋਂ ਹੋ ਜਾਓ। ਆਪ ਵਿੱਚ ਆਓ ਸਰ। ਗੁਰਜੀਤ, ਹੱਥ।
ਆਇਆ ਗੁਰਜੀਤ।
ਕੋਈ ਗੱਲ ਨਹੀਂ।
ਅੱਗੇ ਟੱਪਣਾ ਪੈਣਾ।
ਚਲੋ ਆ ਜਾਓ।
ठीक है, और कोई है भी नहीं, बस। पुश करना।
ਇੱਥੋਂ ਆ ਜਾਓ ਜੀ।
ਤਾਂ ਗੱਡੀਆਂ ਸਰ, ਨਾਲ 30 ਪਿੰਡ ਹੈ। ਤਾਂ ਇਹ ਸਰ ਸਭ ਤੋਂ ਵੱਧ ਆਪਣਾ ਅਫੈਕਟਡ ਇਲਾਕਾ ਹੁੰਦਾ।
फौज का तो काफी
हाँ जी, वो हमारी जैसे ही फ्लड आया था, हमने अपनी डिज़ास्टर टीम्स, हमें मतलब डीसी की तरफ से रिक्विजिशन आई थी, हमने अपनी डिज़ास्टर टीम्स वहाँ भेजी हैं। तो इस टाइम पे अभी हमारी यूनिट की लगभग 12 टीम्स डिप्लॉयड है। यहाँ से अमृतसर पूरा एरिया कवर है।
ये पूरे गांव में ये बाहर नहीं आ रहे ना लोग, बाहर नहीं आ रहे।
एक्चुअली कोई घर छोड़ के नहीं आना चाहता, बट हम जिस टाइम पे पानी बढ़ जाता है, हम उस टाइम पे जितनी एनडीआरएफ की टीम है, बीएसएफ की टीम है हमारी, हम सारे मिल के उनको ले आते हैं, पर फिर शाम को वो फिर से जाना चाहते हैं।
हाँ, नहीं, आ ही नहीं रहे।
यहाँ पे अभी पानी काफ़ी ठीक है, ये चलने लायक है ब्रिज साइड। उसके आगे भी जहाँ पे हम जा रहे हैं अभी, वहाँ पे पानी काफ़ी गहरा है।
ਰੱਸਾ ਫੇਂਕ ਦੋ ਜੀ, ਰੱਸਾ ਫੇਂਕ ਦੋ। ਖਿੱਚ ਲਓ। ਖਿੱਚੋ, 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 ਖਿੱਚੋ। ਰਾਈਟ में और ਰਾਈਟ में ਖਿੱਚ ਲਓ।
ਜੀ ਤਾਂ ਆਉਂਦਾ ਤਾਂ ਵਧੀਆ ਲੱਗਦਾ। ਮੈਂ ਸੰਕਟ ਚ ਆਇਆ। ਸਾਰਾ ਪਿੰਡ ਹੀ।
ਹਾਂਜੀ ਸਰ, ਪਿੰਡ ਜੀ। ਸਰ, ਬਹੁਤ ਖੁਸ਼ੀ ਹੋਈ ਸਾਨੂੰ ਮਿਲ ਕੇ ਸਾਨੂੰ।
ਹਾਂ,
ਜ਼ੀਰੋ।
ਇੱਕ ਇੱਕ ਪਾਕਿਸਤਾਨ ਤੋਂ ਬੰਨ ਟੁੱਟਿਆ, ਉਹ ਕਾਫੀ ਨੇ ਮਾਰ ਕੀਤੀ ਹੈ। ਖਰਾਬਾ ਹੋਇਆ ਸਾਡਾ, ਉਹ ਦਿੱਤਾ ਜਾਵੇ, ਇੰਨਾ ਹੀ ਸਾਡਾ।
ਉਹਦਾ ਅਸੀਂ ਪਰਸਨਲ ਘਰਾਂ ਨੂੰ ਦੇਵਾਂਗੇ।
ਠੀਕ ਹੈ ਜੀ।
ਅਸੀਂ ਇਹ ਨਹੀਂ ਪੁੱਛਣਾ ਕਿ ਤੁਹਾਡੀ ਰਜਿਸਟਰੀ ਕਿਹਦੇ ਨਾਲ। ਅਸੀਂ ਇਹ ਪੁੱਛਣਾ ਤੁਹਾਡੇ ਕਿੰਨੇ ਕਿੱਲੇ ਖਰਾਬ ਹੋਏ।
ਉਹ ਮੌਕੇ ਤੇ ਕਾਸ਼ਤ ਕਰਦਾ ਜੀ।
ਮੈਂ ਆਪ ਕਿਸਾਨ ਦਾ ਬੇਟਾ, ਹੋ ਸਕਦਾ ਰਜਿਸਟਰੀ ਮੇਰੇ ਨਾਂ ਨਾ ਹੋਵੇ। ਕਈ ਵਾਰੀ ਕੀ ਹੁੰਦਾ, ਆਪਾਂ ਜ਼ਮੀਨ ਠੇਕੇ ਦੇ ਦਿੱਤੀ, ਠੇਕੇ ਵਾਲੀ ਜਿਹਦੀ ਫਸਲ ਮਰੀ ਹੈ,
ਕਈ ਨਹੀਂ ਵੀ ਦਿੰਦੇ ਆ।
ਅਸੀਂ ਤਾਂ ਉਹਨੂੰ ਦੇਵਾਂਗੇ ਜਿਹੜਾ ਕਾਸ਼ਤਕਾਰ ਹੈ। ਤੁਹਾਡੀ ਕਿੰਨੀ ਜ਼ਮੀਨ ਸੀ, ਤੁਸੀਂ ਕਿੰਨੀ ਜ਼ਮੀਨ ਤੇ ਉੱਥੇ ਜਾ ਨਹੀਂ ਸਕੇ? ਕਹਿੰਦੇ ਪਾਣੀ ਘੱਟ ਹੈ।
ਹਾਂ, ਅੱਛਾ, ਉਹ ਸੰਗਤ ਸਾਰੀ ਕਹਿੰਦੇ ਵੀ ਅਸੀਂ ਮਿਲਣਾ। ਅਸੀਂ ਕਿਹਾ ਚਲੋ ਕੋਈ ਗੱਲ ਨਹੀਂ। ਉਹਦੇ ਵਿੱਚ ਇਹ ਹੈ ਵੀ ਜਦੋਂ ਸਾਡਾ ਬਾਰਡਰ ਗਰਮ ਹੁੰਦਾ ਨਾ, ਹਾਲਾਤ ਇਹੋ ਜਿਹੇ, ਜਦੋਂ ਹਾਲਾਤ ਬਿਲਕੁਲ ਮਾੜੇ ਹੋ ਜਾਂਦੇ ਆ, ਸਾਨੂੰ ਇੱਥੋਂ ਉੱਠਣਾ ਪੈਂਦਾ।
ਦੇਖੋ, ਸੰਕਟ ਦੀ ਘੜੀ ਹੈ ਪੰਜਾਬ ਤੇ। ਪੰਜਾਬ ਫੂਡ ਬਾਲ ਹੈ। ਪੰਜਾਬ ਦੇਸ਼, ਜਦੋਂ ਵੀ ਦੇਸ਼ ਸੰਕਟ ਚ ਆਇਆ ਤਾਂ ਪੰਜਾਬ ਨਾਲ ਖੜ੍ਹਾ ਹੈ, ਚਾਹੇ ਉਹ ਹਰੀ ਕ੍ਰਾਂਤੀ ਹੋਵੇ, ਚਾਹੇ ਆਜ਼ਾਦੀ ਲੈਣੀ ਹੋਵੇ, ਤਾਂ ਸਾਡੀਆਂ ਸਭ ਤੋਂ ਵੱਧ ਕੁਰਬਾਨੀਆਂ ਸਾਡੀਆਂ ਨੇ। ਤੇ ਅੱਜ ਪੰਜਾਬ ਸੰਕਟ 'ਚ ਹੈ ਤਾਂ ਮੈਂ ਉਮੀਦ ਕਰਦਾ ਕਿ ਦੇਸ਼ ਪੰਜਾਬ ਨਾਲ ਖੜੂਗਾ। ਮੈਂ ਹੱਕ ਮੰਗਦਾ, ਮੈਂ ਕੋਈ ਭੀਖ ਨਹੀਂ ਮੰਗਦਾ ਸੈਂਟਰ ਤੋਂ। 50,000 ਕਰੋੜ GST ਦਾ, 8,000 ਕਰੋੜ RDF ਦਾ, ਸਾਡਾ ਉਹੀ ਦੇ ਦੇਣ, ਅਸੀਂ ਉਹਦੇ ਨਾਲ ਸਾਰ ਲਾਂਗੇ।
ਕੋਈ ਸੁਨੇਹਾ ਆਇਆ ਜੀ ਕੇਂਦਰ ਤੋਂ?
ਨਹੀਂ, PM ਸਾਹਿਬ ਨੇ ਗੱਲ ਕੀਤੀ ਹੈ। ਦੇਖੋ, ਇਹ ਹਾਲਾਤ ਇਦਾਂ ਹੋਣੇ ਨਹੀਂ ਚਾਹੀਦੇ। ਮਤਲਬ ਆਪਾਂ ਅੱਗੇ ਤੋਂ ਅੱਗੇ ਤੋਂ ਇਹਨਾਂ ਲੋਕਾਂ ਨੂੰ ਘਰਾਂ ਦੇ, ਜ਼ਿਆਦਾ ਘਰਾਂ ਦੀਆਂ ਛੱਤਾਂ ਤੋਂ, ਜਾਂ ਫਿਰ ਜਿਵੇਂ ਕੱਲ ਮੈਂ ਗਿਆ ਸੀ, ਉੱਥੇ ਪੁਲਾਂ ਤੇ ਬੈਠੇ ਆ ਲੋਕ, ਕਿਉਂਕਿ ਲੋਕ ਪਰਿਵਾਰ ਨਹੀਂ ਛੱਡਦੇ। ਹਾਲਾਂਕਿ ਫੌਜ ਜੋ ਹੈ ਉਹ ਸਾਡਾ ਬਹੁਤ ਸਾਥ ਦੇ ਰਹੀ ਹੈ, 20 ਹੈਲੀਕਾਪਟਰ ਫੌਜ ਦੇ ਲੱਗੇ ਹੋਏ ਨੇ, ਪਰ ਲੋਕ ਕਹਿੰਦੇ ਅਸੀਂ ਘਰ ਨਹੀਂ ਛੱਡਣੇ, ਕਿਉਂਕਿ ਲੋਕਾਂ ਦੇ ਘਰਾਂ ਨਾਲ ਲਗਾਓ ਹੈ, ਪਸ਼ੂ ਡੰਗਰ ਨੇ ਉੱਥੇ, ਕਹਿੰਦੇ ਅਸੀਂ ਛੱਤਾਂ ਤੇ ਬਹਿ ਜਾਂਗੇ। ਸੋ ਰਾਸ਼ਨ ਪਾਣੀ ਦੇਣ।
ਸੋ ਫੌਜ ਦਾ ਬਹੁਤ ਮੈਂ ਧੰਨਵਾਦ ਕਰਦਾ, ਇੰਡੀਅਨ ਆਰਮੀ ਦਾ, ਕਿ ਉਹਨਾਂ ਨੇ 20 ਹੈਲੀਕਾਪਟਰ ਫੌਜ ਦੇ ਚੱਲ ਰਹੇ ਨੇ ਇਸ ਵਕਤ।
ਮਾਨ ਸਾਹਿਬ, ਪੰਜ ਮੰਗਾਂ ਉਹਨਾਂ ਨੇ ਤੁਹਾਡੇ ਰੱਖਿਆ, ਪੰਜ ਮੰਗਾਂ ਰੱਖਿਆ ਮਾਨ ਸਾਹਿਬ।
ਪ੍ਰਬੰਧ ਨੂੰ ਲੈ ਕੇ ਪੁੱਛਿਆ ਜਾਂਦਾ ਕਿ ਜਿਹੜੇ ਡੈਮ ਨੇ ਜਾਂ ਜਿਹੜਾ ਇਰੀਗੇਸ਼ਨ ਡਿਪਾਰਟਮੈਂਟ ਹੈ, ਉਹਨਾਂ ਨੇ ਡੀਸਿਲਟਿੰਗ ਸੀਗੀ, ਪ੍ਰਬੰਧ
ਦੇਖੋ, ਹਜੇ ਤੱਕ ਡੈਮ ਜਿਹੜੇ ਨੇ ਸੇਫ। ਦੇਖੋ, ਤਿੰਨ ਮੇਨ ਡੈਮ ਨੇ, ਰਣਜੀਤ ਸਾਗਰ, ਪੌਂਗ ਡੈਮ ਤੇ ਭਾਖੜਾ, ਤਿੰਨੋਂ ਸੇਫ ਨੇ ਹਜੇ ਤੱਕ। ਪਰ ਜੇ ਤਹਾਂ ਤੋਂ ਪਾਣੀ ਨਾ ਆਵੇ, ਜਿਵੇਂ ਹੁਣ ਦੇਖੋ ਮੌਸਮ ਠੀਕ ਹੋ ਗਿਆ, ਕੁਦਰਤ ਮੂਹਰੇ ਕੋਈ ਮਾਰ ਨਹੀਂ, ਜੇ ਉੱਪਰੋਂ, ਕਿਉਂਕਿ ਪਾਣੀ ਉੱਪਰੋਂ ਆਉਂਦਾ। ਹੁਣ ਮੈਂ ਹਿਮਾਚਲ ਨੂੰ ਵੀ ਨਹੀਂ ਕਹਿ ਸਕਦਾ ਕਿ ਤੁਸੀਂ ਪਾਣੀ ਰੋਕ ਲਓ, ਉਹ ਕਿਵੇਂ ਰੋਕ ਲੈਣਗੇ? ਉਹਨਾਂ ਦਾ ਵੀ ਕੁਦਰਤੀ ਵਹਾਅ ਜਿਹੜਾ ਇੱਧਰ ਨੂੰ ਹੈ।
ਮਾਨ ਸਾਹਿਬ,
ਸੀਐਮ ਸਾਹਿਬ, ਨੁਕਸਾਨ ਹੋ
22 ਸਤੰਬਰ ਤੱਕ ਦਾ
ਅੱਜ ਮੰਗ ਪੱਤਰ,
ਗਿਆ,
ਸਮਾਂ
ਮਾਨ ਸਾਹਿਬ, ਮੰਗ ਪੱਤਰ ਦਿੱਤੇ ਹੈ।
ਜ਼ਮੀਨਾਂ ਕੱਚੀਆਂ ਇਹਨਾਂ ਦੀਆਂ, ਨੁਕਸਾਨ ਹੋ ਗਿਆ ਇਹਨਾਂ ਦਾ ਤੇ ਮੁਆਵਜ਼ੇ ਦਾ
ਕੱਚੀਆਂ ਜ਼ਮੀਨਾਂ
ਨਹੀਂ
ਕਿਸ
ਦਾ ਕੀ ਹੋਏਗਾ?
ਨਹੀਂ, ਅਸੀਂ
ਤਰ੍ਹਾਂ ਹੋ ਗਿਆ ਇਹਨਾਂ
ਮਾਨ ਸਾਹਿਬ, 22 ਸਤੰਬਰ ਤੱਕ ਦਾ ਸਮਾਂ ਸੀਗਾ ਜੀ ਪਾਣੀ ਜਮ੍ਹਾਂ ਕਰਨ ਦਾ ਡੈਮ ਦੇ ਵਿੱਚ, 22 ਸਤੰਬਰ ਤੱਕ ਦਾ ਸਮਾਂ ਸੀਗਾ ਮਾਨ ਸਾਹਿਬ।
ਕਾਸ਼ਤਕਾਰਾਂ ਨੂੰ ਦੇਵਾਂਗੇ ਕਿ ਜਿੰਨਾ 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 ਦੀਆਂ, ਚਾਹੇ ਉਹ ਇਹਨਾਂ ਦੇ ਨਾਂ ਰਜਿਸਟਰੀ ਨਹੀਂ ਹੈਗੀ, ਚਾਹੇ ਜੋ ਮਰਜ਼ੀ ਹੈ, ਪਰ ਇਹਨਾਂ ਨੂੰ ਪੈਸੇ ਮਿਲਣਗੇ।
ਇਹਨਾਂ ਦੀ ਸਿਰਫ ਗਰਦੌਰੀਆਂ ਵੀ ਟੁੱਟ ਚੁੱਕੀਆਂ।
ਮਾਨ ਸਾਹਿਬ,
ਇਹਨਾਂ ਦੀ ਸਿਰਫ ਗਰਦੌਰੀਆਂ ਟੁੱਟ ਚੁੱਕੀਆਂ, ਫਿਰ ਉਹ ਕਿਵੇਂ ਪੋਸੀਬਲ ਹੋਏਗਾ?
ਗਰਦੌਰੀਆਂ ਵੀ ਟੁੱਟ ਚੁੱਕੀਆਂ ਅੱਜ ਗਰਦੌਰ
ਕਿਉਂਕਿ ਗਰਦੌਰੀਆਂ
ਉਹ ਪਰਸਨਲ ਕਰ ਦਾਂਗੇ ਜੋ ਕਾਸ਼ਤਕਾਰ ਹੈ।
ਜੀ,
ਇਹ ਕੱਚੀਆਂ ਜ਼ਮੀਨਾਂ ਨੇ ਜੀ।
ਜੇ ਤੁਸੀਂ ਇਹ ਕਰ ਦੋ ਕਿ ਕਾਸ਼ਤਕਾਰ ਨੂੰ ਮਿਲ ਜੇ, ਜੋ ਉੱਥੇ ਖੇਤੀ ਕਰਦਾ ਉਹਨੂੰ ਪੈਸੇ ਮਿਲੇਗਾ।
ਤੇ ਇਹਨਾਂ ਨੂੰ ਮੁਆਵਜ਼ਾ ਮਿਲੇਗਾ ਘਰਾਂ ਦਾ ਵੀ ਹੋ ਰਿਹਾ।
ਮਿਲੇਗਾ। ਤੇ ਜ਼ਮੀਨਾਂ ਵੀ ਪੱਕੀਆਂ ਹੋਣਗੀਆਂ ਮਾਨ ਸਾਹਿਬ, ਇਹਨਾਂ ਦੀਆਂ ਗਰੀਬਾਂ ਦੀਆਂ ਜ਼ਮੀਨਾਂ ਪੱਕੀਆਂ ਹੋਈਆਂ,
ਸੀਐਮ ਸਾਹਿਬ, ਇੱਕ ਨਾ ਜ਼ਮੀਨ,
ਉਸ ਤੋਂ ਬਾਅਦ
ਦੇਖੋ, ਇਹ
ਮੰਗ ਪੱਤਰ।
ਠੀਕ ਆ
ਸੈਂਟਰ ਸਰਕਾਰ ਦਾ ਮੁੱਦਾ, ਮੈਂ ਉੱਥੇ ਉਠਾਊਂਗਾ।
ਸੀਐਮ ਸਾਹਿਬ, ਇੱਕ ਨਾ ਮੰਗ।
ਈਵਨ ਡੀਸਿਲਟਿੰਗ ਵੀ, ਇੱਥੋਂ ਮਿੱਟੀ ਕੱਢਣੀ ਵੀ ਸੈਂਟਰ ਸਰਕਾਰ ਦਾ ਮੁੱਦਾ। ਮੈਂ ਉਹਨਾਂ ਕੋਲੇ ਮੁੱਦਾ ਉਠਾਊਂਗਾ ਇਹ ਕਿ ਜੀ ਸਾਨੂੰ ਮਿੱਟੀ ਤਾਂ ਕੱਢ ਲੈਣ ਦਿਓ।
ਕਿਉਂਕਿ ਸਿਰਫ ਜੋ ਦਰਿਆਵਾਂ ਦਾ ਰਸਤਾ ਹੀ ਕਲੀਅਰ ਨਹੀਂ
ਮਾਨ ਸਾਹਿਬ, ਮੇਰਾ ਇੱਕ ਸਵਾਲ ਲੈ ਲਓ ਜੀ, ਮੈਂ ਸਵੇਰੇ
ਹੈ ਨਪਿੰਦਰ?
ਆ, ਦਰਿਆਵਾਂ ਦਾ ਰਸਤਾ ਕਲੀਅਰ ਕਰਨ ਨੂੰ ਲੈ ਕੇ ਲਗਾਤਾਰ ਕਹਿ ਰਹੇ ਕਿ ਮਿੱਟੀ ਜਿਹੜੀ ਆ ਕੱਢਣੀ ਜ਼ਰੂਰੀ ਹੈ, ਤਾਂ ਇਹਨੂੰ ਲੈ ਕੇ
5 ਵਜੇ ਦਾ ਘਰੋਂ ਨਿਕਲਿਆ ਹੋਇਆ ਮਾਨ ਸਾਹਿਬ।
ਦੇਖੋ ਨਪਿੰਦਰ, ਇਹ ਸੈਂਟਰ ਸਰਕਾਰ ਦਾ ਮੁੱਦਾ, ਪਰ ਮੈਂ ਉੱਥੇ ਜਾ ਕੇ ਮੁੱਦਾ ਉਠਾਊਂਗਾ ਇਹ ਕਿ ਜੀ ਘੱਟੋ ਘੱਟ ਹੁਣ ਤਾਂ ਸਾਨੂੰ, ਤੁਸੀਂ ਸਾਡਾ ਹਾਲ ਦੇਖ ਲਿਆ, ਕਿ ਹੁਣ ਤਾਂ ਸਾਨੂੰ ਅਲਾਉ ਕਰ ਦਿਓ ਕਿ ਅਸੀਂ ਮਿੱਟੀ ਕੱਢ ਲੈਣ ਲੋਕ ਤੇ ਇਹ ਦਰਿਆ ਜਿਹੜੇ ਨੇ ਇਹ ਥੋੜ੍ਹਾ ਜਿਹਾ ਮਤਲਬ ਵਗ ਜਾਣ।
ਵੀ ਕੋਸ਼ਿਸ਼ ਹੋ।
ਤੇ ਪੀਐਮ ਸਾਹਿਬ ਨਾਲ ਤੁਹਾਡੀ ਅੱਜ ਗੱਲ ਵੀ ਹੋਈ ਹੈ ਕੁਝ?
ਅਜੇ ਉਹਨਾਂ ਨੇ ਹਾਲ ਚਾਲ ਪੁੱਛਿਆ ਪੰਜਾਬ ਦਾ, ਤੇ ਕੱਲ੍ਹ HM ਸਾਹਿਬ ਦਾ ਵੀ ਫੋਨ ਆਇਆ ਸੀ ਤੇ ਉਹਨਾਂ ਨੇ ਹਾਲ ਚਾਲ ਪੁੱਛਿਆ ਕਿ ਕਿਵੇਂ ਆ। ਮੈਂ
ਲੱਗਦਾ ਜੀ 60 ਕਰੋੜ ਦੀ ਮੰਗ ਤੁਸੀਂ ਕੀਤੀ, ਉਹ ਮਿਲੇਗੀ ਸਰ ਪੰਜਾਬ ਨੂੰ?
60 ਕਰੋੜ ਨਹੀਂ, 60,000 ਕਰੋੜ,
60,000 ਕਰੋੜ ਜੀ।
ਤੇ ਉਹ ਤਾਂ ਉਹਨਾਂ ਦੀ ਮਰਜ਼ੀ ਹੈ ਜੀ।
ਮਾਨ ਸਾਹਿਬ, ਇੱਕ ਨੋਚਾਂ ਤੇ ਵੀ ਗੱਲ ਕਰ ਦਿਓ ਜੀ,
ਮਾਨ
ਉਹ
ਜ਼ਰੂਰੀ ਹੈ ਜੀ।
ਸਾਹਿਬ, ਇੱਕ ਐਮਐਲਏ ਪਠਾਨ ਮਾਜਰਾ ਤੇ ਕਾਰਵਾਈ ਹੋਈ ਹੈ ਜੀ।
ਮਾਨ ਸਾਹਿਬ, ਨੋਚਾਂ ਜਿਹੜੀਆਂ ਨੇ ਜੀ,
ਨਹੀਂ, ਮੈਂ ਰਾਜਨੀਤੀ ਗੱਲ ਨਹੀਂ ਕਰਨੀ। ਇਹ।
ਮਾਨ ਸਾਹਿਬ, ਜਿਹੜੀਆਂ ਨੋਚਾਂ।